ਕੀ ਹਾਲ ਚਾਲ ਆ ਬਈ ਸਾਰਿਆਂ ਦਾ? ਤੁਹਾਡਾ ਆਪਣਾ Sukh indergarh। ਤੇ ਅੱਜ ਆਪਾਂ ਪਹੁੰਚੇ ਹੋਏ ਆ fatehpursikri 'ਚ, jodhabai ਦੇ ਮਹਿਲ ਦੇ ਵਿੱਚ, ਜਿਹੜਾ ਅਕਬਰ ਨੇ ਬਣਵਾਇਆ ਸੀ। ਤੇ ਦੇਖਦੇ ਹਾਂ ਆਪਾਂ ਫਿਰ ਇੱਥੋਂ ਦਾ ਮਾਹੌਲ। ਧੁੱਪ ਬਹੁਤ ਆ ਤੇ ਗਰਮੀ ਵੀ ਫੁੱਲ ਆ ਪੂਰੀ। ਦੇਖਦੇ ਹਾਂ ਫਿਰ ਇੱਥੋਂ ਦਾ। ਜਿਹੜਾ ਆਹ ਤੁਸੀਂ ਮਗਰ ਮਹਿਲ ਦੇਖੀ ਜਾਂਦੇ ਆ, ਇਹ ਅਕਬਰ ਦੀ ਬੇਗਮ ਸੀ, ਇੱਕ ਰੁਕਈਆ ਬੇਗਮ ਹੁੰਦੀ ਸੀ, ਇਹ ਉਹਦੇ ਲਈ ਬਣਾਇਆ ਸੀਗਾ। ਪਰ ਜਿਹੜੇ ਆਹ ਤਬੇਲੇ ਬਣੇ ਹੋਏ ਆ, ਇਹਨਾਂ ਕਰਕੇ ਫਿਰ ਉਹਨਾਂ ਨੇ ਉਹ ਮਹਿਲ ਛੱਡਤਾ ਸੀ, ਕਿਉਂਕਿ ਘੋੜਿਆਂ ਦਾ ਇੱਕ ਰੌਲਾ ਰੱਪਾ ਹੁੰਦਾ ਸੀ ਉੱਤੋਂ, ਤੁਹਾਨੂੰ ਪਤਾ ਇਹਨਾਂ ਦਾ ਸਾਰਾ ਸਿਸਟਮ ਹੁੰਦਾ ਸੀ ਇੱਥੇ, ਫਿਰ ਉਹ ਸਹੀ ਨਹੀਂ ਪੈਂਦਾ ਸੀ ਉਹਨਾਂ ਨੂੰ। ਫਿਰ ਉਸ ਤੋਂ ਬਾਅਦ ਜਿਹੜਾ ਇਹ ਮਹਿਲ ਸੀਗਾ, ਇਹ ਉਹਨਾਂ ਨੇ ਦੇ ਦਿੱਤਾ ਸੀ ਬੀਰਬਲ ਨੂੰ। ਫਿਰ ਹੁਣ ਫਿਰ ਬੀਰਬਲ ਉਹਨਾਂ ਨੇ ਸਾਂਭਿਆ ਇਹ ਮਹਿਲ। ਉਸ ਤੋਂ ਬਾਅਦ ਜਿਹੜਾ ਸਾਰਾ ਮਹਿਲ ਆ, ਇਹ jodhabai ਦਾ ਬਣਿਆ ਹੋਇਆ ਸੀਗਾ, ਉਹਦੇ ਲਈ ਬਣਾਇਆ ਸੀ ਅਕਬਰ ਨੇ, ਜਿਹੜੀ ਜਹਾਂਗੀਰ ਦੀ ਮਾਤਾ ਸੀ। ਇਹ ਪਿੱਛੇ ਦਾ ਮਾਹੌਲ ਆ ਸਾਰਾ ਮਹਿਲ ਦਾ। ਤੇ ਆਪਾਂ ਚੱਲਦੇ ਹਾਂ ਹੌਲੀ ਹੌਲੀ ਅੱਗੇ। ਤੇ ਆਹ ਪਤਾ ਨਹੀਂ ਕੀ ਬਣਿਆ ਹੋਇਆ ਯਾਰ, ਦੇਖਦੇ ਹਾਂ ਚੱਲ ਕੇ, ਰਾਹ ਰੂ ਮਿਲ ਗਿਆ ਤਾਂ। ਆਹ ਪੁਰਾਣੀਆਂ ਥੋੜ੍ਹੀਆਂ ਜਿਹੀਆਂ ਢਹੀਆਂ ਹੋਈਆਂ ਬਿਲਡਿੰਗਾਂ ਨੇ, ਦੇਖ ਸਕਦੇ ਹਾਂ। ਤੇ ਇੱਕ ਇੱਥੇ ਹੁੰਦਾ ਸੀਗਾ ਅਕਬਰ ਦਾ ਹਾਥੀ ਹੁੰਦਾ ਸੀ, ਉਹਨੂੰ ਹਿਰਨ ਕਿਹਾ ਜਾਂਦਾ ਸੀ। ਉਹ ਹਿਰਨ ਗੇਟ ਉਹ ਆ ਇਹ, ਇਹਦੇ ਵਿੱਚ ਦੀ ਹਾਥੀ ਲੰਘਦਾ ਹੁੰਦਾ ਸੀ ਉਹ, ਸਿਰਫ ਉਹਦੇ ਲਈ ਸੀ ਇਹ ਗੇਟ। ਮਤਲਬ ਇੰਨਾ ਪਿਆਰ ਸੀ ਉਹਨੂੰ ਆਪਦੇ ਹਾਥੀ ਦੇ ਨਾਲ ਵੀ। ਤੇ ਉਹ ਹੋ ਗਿਆ ਆਪਣਾ ਅਸਤਬਲ ਹੋ ਗਿਆ ਘੋੜਿਆਂ ਦਾ ਜਿਹੜਾ ਬਣਾਇਆ ਸੀ ਅਕਬਰ ਨੇ। ਤੇ ਆ ਜਿਹੜਾ ਰੁਕਈਆ ਬੇਗਮ ਲਈ ਉਹਨੇ ਮਹਿਲ ਬਣਾਇਆ ਸੀਗਾ, ਉਹ ਹੋ ਗਿਆ ਜਿਹੜਾ ਛੱਡਤਾ ਸੀ ਉਹਨਾਂ ਨੇ ਬਾਅਦ ਚੋਂ, ਤੇ ਮੁੜ ਕੇ ਬੀਰਬਲ ਉਹਨਾਂ ਨੇ ਸਾਂਭਿਆ ਇਹ। ਹੁਣ ਅੱਗੇ ਚੱਲਦੇ ਹਾਂ, ਦੇਖਦੇ ਹਾਂ ਅੱਗੇ ਕੀ ਦੇਖਣ ਵਾਲਾ ਹੋਰ। ਲਓ ਬਈ, ਉਹ ਸਾਹਮਣੇ ਆ ਗਿਆ ਮਰੀਅਮ ਮਹਿਲ, ਜਿਹੜੀ ਉਹਦੀ ਦੂਸਰੀ ਕਿ ਉਹਦੀ ਕਿਹੜੀ ਬੇਗਮ ਸੀ ਅਕਬਰ ਦੀ। ਤੇ ਆਹ ਆ ਗਿਆ ਇੱਧਰ ਸਵਿਮਿੰਗ ਪੂਲ ਆ ਗਿਆ, ਜਿਹੜਾ ਅਕਬਰ ਹੋਣਾ ਨੇ ਬਣਾਇਆ ਸੀ ਕਹਿੰਦੇ ਉਹ ਵੇਲੇ 'ਚ। ਸ਼ੌਂਕੀ ਸੀ ਕਹਿੰਦੇ ਪੱਟੂ ਪੂਰਾ ਇਹ ਵੀ ਇਹ ਜਿਹੇ ਕੰਮਾਂ ਦਾ, ਚੱਬ ਕੱਢੀ ਰੱਖਦਾ ਹੁੰਦਾ ਸੀ। ਕਹਿੰਦੇ ਪਹਿਲਾਂ ਜਾਲੀ ਜੂਲੀਆਂ ਪੂਰੀਆਂ ਲਾਈਆਂ ਸੀਗੀਆਂ, ਮੁੜ ਕੇ ਥੋੜ੍ਹਾ ਜਿਹਾ ਸਮਾਂ ਸਮਾਂ ਪੈ ਗਿਆ, ਜਦੋਂ ਨਹਾਉਣਾ ਕਰਨਾ ਬੰਦ ਹੋ ਗਿਆ, ਉਹ ਖਰਾਬ ਹੋ ਗਿਆ। ਆਈਂ ਆ ਫਿਰ ਹਰੇਕ ਚੀਜ਼ ਦਾ ਜਦੋਂ ਆਪਾਂ ਨਹੀਂ ਧਿਆਨ ਦੇਵਾਂਗੇ ਤਾਂ ਫਿਰ ਸਾਰਾ ਕੁਛ ਖਰਾਬ ਹੀ ਹੋਊਗਾ। ਤੇ ਇੱਕ ਆਹ ਜਗ੍ਹਾ ਇੱਧਰ ਬਣੀ ਹੋਈ ਆ, ਖੁੱਲ੍ਹ ਜਾ। ਇੱਕ ਆਹ ਜਗ੍ਹਾ ਬਣੀ ਹੋਈ ਆ, ਇੱਥੇ ਸਾਰਾ ਕੁਛ ਸੀਗਾ, ਹੋਸਪਿਟਲ ਵਗੈਰਾ ਸੀਗੇ, ਸਕੂਲ ਸੀਗਾ ਇੱਕ ਤਾਂ, ਇੱਕ ਜੀ ਚੀਜ਼ ਹੋਰ ਸੀ ਇੱਥੇ ਕੋਈ, ਮੈਨੂੰ ਯਾਦ ਨਹੀਂ ਨਾਮ, ਇਹਨਾਂ ਨੂੰ ਪੁੱਛਿਆ ਕਿਸੇ ਨੂੰ। ਆਹ ਕੁਛ ਇੱਥੇ ਬਣਿਆ ਸੀਗਾ। ਆਹ ਉਹੀ ਮਰੀਅਮ ਮਹਿਲ ਆ ਗਿਆ।
ਤੇ ਆਹ ਤੁਹਾਡਾ ਬਾਈ ਆ ਗਿਆ, ਸਵੇਰ ਦਾ ਫਿਰਦਾ ਇੱਥੇ। ਗਿਣਤੀ ਦੀਆਂ ਦੋ ਫੋਟੋਆਂ ਖਿੱਚੀਆਂ ਬਾਈ ਮੈਨੂੰ, ਕੋਈ ਫੋਟੋ ਨਹੀਂ ਖਿੱਚਦਾ ਇੱਥੇ ਭਰਾਵੋ। ਗਰਮੀ ਬਹੁਤ ਆ, ਸਾਰੇ ਆਪ ਉਲਝੇ ਪਏ ਆ। ਲੈਣਾ ਹੀ ਪੈਣਾ ਲੱਗਦਾ ਆਈਫੋਨ ਪੰਦਰਾਂ ਸੋਲਾਂ ਹੁਣ, ਨਹੀਂ ਟਲਣ ਦਿੰਦੇ ਇਹ। ਫਿਰ ਖਿੱਚਿਆ ਗਿਆ ਟਾਈਮਰ ਲਾ ਲਾ ਕੇ। ਉਹਨਾਂ ਟਾਈਮ ਤਾਂ ਫਾਲ ਫੁੱਟਾਂ ਫੁੱਟਾਂ ਨਾਲ ਹੀ ਹੱਲ ਕਰਨਾ ਪੈਣਾ ਹੁਣ, ਇੰਨਾ ਟਾਈਮ ਨਹੀਂ ਕਰਦੇ ਕੁਛ। ਆਹ ਪੰਚ ਮਹਿਲ ਆ, ਜਿਹਨੂੰ ਆਪਾਂ ਪੰਚ ਮਹਿਲ ਕਹਿੰਦੇ ਆ, ਕਿਉਂਕਿ ਇਹਦੀਆਂ ਪੰਜ ਇਮਾਰਤਾਂ, ਪੰਜ ਬਿਲਡਿੰਗਾਂ ਬਣੀਆਂ ਹੋਈਆਂ ਨੇ ਇਹਦੀਆਂ, ਪੰਜ ਮੰਜ਼ਲੀ ਆ ਕਿਉਂਕਿ ਇਹ ਇਹ ਸਾਰਾ ਇੱਕ ਸੌ ਛਿਹੱਤਰ ਸਤੰਭਾਂ ਦੇ ਉੱਤੇ ਖੜਿਆ ਹੋਇਆ ਇਹ। ਆਹ ਮਗਰਲਾ ਮਾਹੌਲ ਆ ਸਾਰਾ, ਜਿੰਨਾ ਤੁਸੀਂ ਦੇਖ ਸਕਦੇ ਆ। ਠੀਕ ਆ। ਲੋ ਵੀ ਇਹ ਆ ਪੰਚ ਮਹਿਲ ਦੇ ਥੱਲੜੇ ਸਾਰੇ ਸਤੰਭ ਬਣੇ ਹੋਏ, ਜਿਨ੍ਹਾਂ ਸਿਰ ਤੇ ਖੜਾ ਇਹ, ਉਹਨਾਂ ਥੱਲੇ ਆਪਾਂ ਫਿਰਦੇ ਆ। ਇਹ ਖੱਟਿਆ ਅਕਬਰ ਉਹਨਾਂ ਨੇ ਬਾਈ, ਇਹ ਕੁਛ ਬਣਾਇਆ ਉਹਨਾਂ ਨੇ, ਬੜੇ ਤਗੜੇ। ਜਿਹੜਾ ਦੀਵਾਨੇ ਖਾਸ ਇਹ ਸੀਗੇ। ਮੈਨੂੰ ਤਾਂ ਐਸੇ ਮੈਂ ਕਿਹਾ ਚੱਲ ਖਾਲੀ ਹੋ ਗਿਆ ਹੁਣ, ਪਰ ਫਿਲਹਾਲ ਹਾਲੇ ਵੀ ਇਹ ਫੁੱਲ ਹੀ ਆ, ਲੋਕ ਜਾ ਨਹੀਂ ਰਹੇ ਇੱਥੋਂ, ਪਤਾ ਨਹੀਂ ਕਾਹਤੋਂ ਇੰਨੇ ਵਿਹਲੇ ਆ ਯਾਰ ਇਹ। ਜਿਹੜੇ ਆਹ ਸਾਈਨ ਬਣੇ ਹੋਏ ਨੇ, ਇਹ ਕਾਫੀ ਧਰਮਾਂ ਦੇ ਪ੍ਰਤੀਕ ਨੇ ਇਹ। ਇਹਦੇ ਉੱਤੇ ਦਸ ਗੇਟ ਬਣੇ ਹੋਏ ਨੇ, ਇੱਕ ਤਾਂ ਆਉਣ ਜਾਣ ਨੂੰ ਬਣੇ ਆ ਅਤੇ ਨੌ ਜਿਹੜੇ ਇੱਥੇ ਨੌ ਰਤਨ ਸੀਗੇ ਅਕਬਰ ਦੇ, ਹੈ ਨਾ, ਜਿਹੜੇ ਮੈਨੂੰ ਯਾਦ ਆ ਵੀ ਬੀਰਬਲ ਦੇ ਤਾਨਸੇਨ ਯਾਦ ਆ ਮੈਨੂੰ, ਬਾਕੀ ਤਾਂ ਯਾਦ ਨਹੀਂ ਹੈਗੇ। ਉਹ ਉੱਤੇ ਬੈਠ ਕੇ ਜਿਹੜੇ ਵੱਡੇ ਫੈਸਲੇ ਹੁੰਦੇ ਸੀ ਪਾਰਲੀਮੈਂਟ ਦੇ, ਉਹ ਫੈਸਲੇ ਉੱਤੇ ਬੈਠ ਕੇ ਲੈਂਦੇ ਹੁੰਦੇ ਸੀਗੇ ਇਹ। ਅਤੇ ਜਿਹੜਾ ਦੀਨ ਇਲਾਹੀ ਧਰਮ ਚਲਾਇਆ ਸੀਗਾ ਅਕਬਰ ਨੇ, ਉਹ ਇੱਥੇ ਬੈਠ ਕੇ ਚਲਾਇਆ ਸੀਗਾ, ਪਰ ਉਹ ਕੁਝ ਕੁ ਕਾਰਨਾਂ ਕਰਕੇ ਉਹ ਧਰਮ ਫਿਰ ਉਹਨਾਂ ਦਾ ਚੱਲਿਆ, ਵਿਕਸਿਤ ਨਹੀਂ ਸੀ ਹੋਇਆ। ਤਾਂ ਕਰਕੇ ਅਕਬਰ ਨੇ ਸਾਰਿਆਂ ਨੂੰ ਇਹ ਕਹਿ ਤਾ ਸੀਗਾ ਵੀ ਤੁਸੀਂ ਆਪਦੀ ਮਰਜ਼ੀ ਨਾਲ ਜਿਹੜਾ ਵੀ ਧਰਮ ਚੁਣਨਾ ਉਹ ਚੁਣ ਸਕਦੇ ਆ। ਇਸ ਗੱਲੋਂ ਕਿਤੇ ਅਕਬਰ ਨੇ ਧੱਕਾ ਨਹੀਂ ਕੀਤਾ, ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਨਾਲ। ਉਹਨੇ ਇਹ ਕਹਿ ਤਾ ਸੀਗਾ ਵੀ ਤੁਸੀਂ ਜਿਹੜੇ ਧਰਮ 'ਚ ਵੀ ਜਾਣਾ ਤੁਸੀਂ ਜਾ ਸਕਦੇ ਆ। ਬਹੁਤਾ ਸਮਾਂ ਚੱਲਿਆ ਨਹੀਂ ਸੀ ਫਿਰ ਉਹ ਧਰਮ। ਅਤੇ ਆਹ ਸਾਰਾ ਬਾਹਰਲਾ ਮਾਹੌਲ ਆ ਗਿਆ ਇੱਧਰ ਦਾ, ਜਿਹੜਾ ਮਗਰ ਸਾਰਾ ਏਰੀਆ ਚੱਲੀ ਜਾਂਦਾ। ਇੱਥੇ ਕਿਸੇ ਟਾਈਮ ਝੀਲ ਹੁੰਦੀ ਸੀਗੀ, ਇਹ ਵੀ ਇੱਕ ਪਾਣੀ ਦਾ ਸਰੋਤ ਹੁੰਦਾ ਸੀ ਇਹ ਕਿਸੇ ਟਾਈਮ ਦੇ ਵਿੱਚ, ਪਰ ਪਾਣੀ ਦੀ ਕਮੀ ਹੋਣ ਕਰਕੇ ਉਹ ਟਾਈਮਾਂ ਦੇ ਵਿੱਚ ਫਿਰ ਇਹਨਾਂ ਨੂੰ ਇਹ ਸਾਰਾ ਕਿਲ੍ਹਾ ਛੱਡਣਾ ਪੈ ਗਿਆ ਅਤੇ ਉਦੋਂ ਬਾਅਦ ਇਹ ਚਲੇ ਗਏ ਸੀਗੇ ਆਗਰਾ।
ਫਿਰ ਉੱਥੇ ਜਾ ਕੇ ਇਹਨਾਂ ਨੇ ਆਗਰੇ ਕਿਲ੍ਹਾ ਬਣਾਇਆ। ਇਹ ਸਾਰਾ ਖਜ਼ਾਨਾ ਆ ਗਿਆ, ਜਿੱਥੇ ਖਜ਼ਾਨਾ ਪਿਆ ਸੀ, ਤਿੰਨ ਗੇਟ ਖਜ਼ਾਨੇ ਦੇ ਆ ਗਏ। ਤੇ ਆਹ ਜਿੱਥੇ ਜੋਤਸ਼ੀ ਬਹਿੰਦਾ ਹੁੰਦਾ ਸੀ ਅਕਬਰ ਦਾ, ਅਕਬਰ ਬਾਈ ਹੁਣਾਂ ਦਾ ਜੋਤਸ਼ੀ ਇੱਥੇ ਬੈਠਦਾ ਹੁੰਦਾ ਸੀਗਾ। ਫਿਰ ਉਹ ਉਹਨੂੰ ਦੱਸਦਾ ਹੁੰਦਾ ਸੀ ਵੀ ਕੀ ਕਰਨਾ ਕੀ ਨਹੀਂ ਕਰਨਾ। ਆਹ ਜਿਹੜੇ ਅੰਦਰ ਆ ਗਏ, ਇਹ ਖਜ਼ਾਨੇ ਦੇ ਸਾਰੇ ਬਣੇ ਹੋਏ ਸੀਗੇ ਦੀਵਾਰ, ਤਿੰਨ ਬਣੇ ਹੋਏ ਨੇ ਇਹ। ਪਹਿਲਾ ਆ ਰਿਹਾ, ਆਹ ਦੂਸਰਾ ਆ ਗਿਆ, ਤੇ ਸਾਹਮਣੇ ਦੀਵਾਨੇ ਖਾਸ ਆ ਗਿਆ, ਤੇ ਆਹ ਆਪਣਾ ਤੀਜਾ ਬਣਿਆ ਗਿਆ। ਇੱਥੇ ਤਿੰਨ ਦਰਵਾਜ਼ੇ ਪੂਰੇ ਬਣੇ ਹੋਏ ਸੀਗੇ। ਇੱਕ ਦੇ ਵਿੱਚ ਸੋਨਾ ਹੁੰਦਾ ਸੀਗਾ ਪਹਿਲੇ ਦੇ ਵਿੱਚ, ਇੱਕ 'ਚ ਤਾਂਬਾ ਉਹ ਚਾਂਦੀ ਹੁੰਦੀ ਸੀਗੀ, ਇੱਕ 'ਚ ਮੇਰੇ ਹਿਸਾਬ ਨਾਲ ਤਾਂਬਾ ਹੁੰਦਾ ਸੀ ਕਹਿੰਦੇ ਇਹ। ਤੇ ਆਹ ਸਿਸਟਮ ਸੀ ਸਾਰਾ ਇਹਨਾਂ ਦਾ, ਜਿਹੜੇ ਤਿੰਨ ਕਮਰੇ ਬਣੇ ਹੋਏ ਨੇ ਖਜ਼ਾਨੇ ਦੇ। ਤੇ ਆਹ ਜਿਹੜਾ ਹੁੰਦਾ ਸੀਗਾ ਇਹ ਤਿਜੋਰੀ ਦਾ ਸਿਸਟਮ ਸੀਗਾ, ਚਾਬੀ ਵਗੈਰਾ ਦਾ ਕੋਈ ਸਿਸਟਮ ਹੋਣਾ ਇੱਥੇ। ਲੋਕਾਂ ਦਾ ਗੰਦ ਪਾਇਆ ਪਿਆ ਯਾਰ। ਲਓ ਵੀ ਆਪਾਂ ਨੂੰ ਘੰਟਾ ਕੁ ਹੋ ਗਿਆ ਇੱਥੇ ਆਏ ਨੂੰ, ਤੇ ਗਰਮੀ ਤਾਂ ਧੰਨ ਧੰਨ ਕਰਾਈ ਆਉਂਦੀ ਆ। ਗਰਮੀ ਆ ਵੀ ਜਿਵੇਂ ਇੱਥੇ ਸੂਰਜ ਨੇੜੇ ਲੈ ਕੇ ਛੱਡਿਆ ਹੁੰਦਾ ਨੇ। ਵਧੀਆ ਮਾਹੌਲ ਆਉਣਾ ਚਾਹੀਦਾ ਬੰਦੇ ਨੂੰ ਇੱਥੇ, ਗਰਮੀ ਜਾਂ ਸਿਆਲਾਂ ਦੇ ਵਿੱਚ ਟਾਈਮ ਕੱਢ ਕੇ ਆਉਣਾ ਚਾਹੀਦਾ ਇੱਥੇ। ਵਧੀਆ ਘੈਂਟ ਮਾਹੌਲ। ਥੋੜ੍ਹਾ ਕੈਮਰੇ ਦੀ ਕਮੀ ਆ ਆਪਣੇ ਕੋਲੇ ਹਲੇ, ਹੌਲੀ ਹੌਲੀ ਪੂਰੀ ਕਰ ਦਾਂਗੇ, ਥੋੜ੍ਹਾ ਹਿਸਾਬ ਜਿਹਾ ਆ ਜੇ। ਥੋੜ੍ਹਾ ਦਾ ਕੈਮਰਾ ਵੀ ਨਹੀਂ ਫੜਨਾ ਆਉਂਦਾ, ਕਿਹੜੇ ਹਿਸਾਬ ਨਾਲ ਕੈਮਰਾ ਫੜੀਦਾ। ਪਹਿਲਾਂ ਕੈਮਰਾ ਫੜਨਾ ਸਿੱਖ ਲਈਏ, ਫਿਰ ਲਿਆਵਾਂਗੇ ਫੋਨ। ਆ ਤੁਹਾਨੂੰ ਦਿਖਾਉਂਦੇ ਇੱਥੋਂ ਦਾ ਮਾਹੌਲ ਬਾਕੀ। ਲਓ ਵੀ ਇਹ ਆ ਦੀਵਾਨੇ ਆਮ, ਜਿਹੜਾ ਆਮ ਲੋਕਾਂ ਲਈ ਬਣਿਆ ਸੀ। ਜਿਹੜਾ ਪਾਰਕ ਬਣਿਆ ਇੱਥੇ ਆਮ ਲੋਕ ਬੈਠ ਦਿੰਦੇ ਸੀਗੇ, ਤੇ ਜਿਹੜੇ ਆਹ ਬਰਾਂਡੇ ਬਣੇ ਹੋਏ ਆ ਇਹਨਾਂ ਦੇ ਵਿੱਚ ਜਿਹੜੇ ਕੁਝ ਕੁ ਖਾਸ ਮਹਿਮਾਨ ਹੁੰਦੇ ਸੀ ਨਾ ਜਿੱਦਾਂ, ਉਹ ਬੈਠ ਦਿੰਦੇ ਸੀ ਇੱਥੇ। ਫਿਰ ਜਿਹੜਾ ਮਿਡਲ ਚੈਂਬਰ ਬਣਿਆ ਹੋਇਆ ਆ, ਇੱਥੇ ਅਕਬਰ ਬੈਠ ਕੇ ਆਪਦੇ ਫੈਸਲੇ ਸੁਣਾਉਂਦਾ ਹੁੰਦਾ ਸੀਗਾ। ਸਾਰੇ ਉੱਪਰਲੀਆਂ ਇਮਾਰਤਾਂ ਬਣੀਆਂ ਹੋਈਆਂ। ਜਿਹੜੇ ਤੁਸੀਂ ਆਹ ਛੋਟੇ ਛੋਟੇ ਚੀਜ਼ਾਂ ਬਣੀਆਂ ਦੇਖ ਸਕਦੇ ਹੋ ਨਾ ਇਹਦੇ ਵਿੱਚ, ਇਹ ਆਵਾਜ਼ ਵਾਸਤੇ ਬਣੇ ਹੁੰਦੇ ਸੀ ਇਹ, ਕਿਉਂਕਿ ਉਹ ਟਾਈਮਾਂ ਦੇ ਵਿੱਚ ਕਿਹੜਾ ਬਿਜਲੀ ਹੁੰਦੀ ਸੀ, ਤੇ ਜਦੋਂ ਵੀ ਅਕਬਰ ਉੱਥੇ ਕੁਛ ਬੋਲਦਾ ਹੁੰਦਾ ਸੀਗਾ ਉਹ ਸਾਰੀ ਚੀਜ਼ ਇੱਦਾਂ ਹੀ ਚੱਲਦੀ ਹੁੰਦੀ ਸੀ। ਫਿਰ ਸਾਰੀ ਆਵਾਜ਼ ਮਤਲਬ ਪੂਰੇ ਇੱਥੇ ਮੈਦਾਨ ਦੇ ਵਿੱਚ ਗੂੰਜਦੀ ਹੁੰਦੀ ਸੀ। ਤੇ ਇੱਕ ਆਹ ਚੀਜ਼ ਆ ਗਈ ਜਿੱਥੇ ਉਹਦੇ ਹਾਥੀ ਨੂੰ ਬੰਨ੍ਹਦੇ ਹੁੰਦੇ ਸੀਗੇ।
ਆਹ ਆ ਗਿਆ ਜਗ੍ਹਾ ਉਹ ਜਿਹੜਾ ਉਹਦਾ ਹਾਥੀ ਸੀ ਨਾ ਹਿਰਨ, ਉਹਨੂੰ ਇੱਥੇ ਬੰਨ੍ਹਦੇ ਹੁੰਦੇ ਸੀਗੇ ਇੱਥੇ। ਹੁਣ ਤੁਸੀਂ ਦੇਖ ਸਕਦੇ ਆ ਵੀ ਇੱਥੇ ਮੇਰੇ ਸਾਹਮਣੇ ਦੋ ਇਮਾਰਤਾਂ ਬਣ ਰਹੀਆਂ ਨੇ। ਇੱਕ ਤਾਂ ਆਹ ਪੰਚ ਮਹਿਲ ਆ, ਆਹ ਸਾਹਮਣੇ ਮਦਰਸਾ ਆ ਗਿਆ, ਸਕੂਲ ਕਹਿ ਸਕਦੇ ਜਿਹਨੂੰ। ਇੱਥੇ ਕੁੜੀਆਂ ਨੂੰ ਇੱਥੇ ਸੰਗੀਤ ਦੀ ਸਿਖਲਾਈ ਦਿੱਤੀ ਜਾਂਦੀ ਹੁੰਦੀ ਸੀ ਇਸ ਜਗ੍ਹਾ ਦੇ ਉੱਤੇ। ਆ ਫਿਰ ਦੀਵਾਨ ਖਾਸ ਤੇ ਉੱਧਰ ਜਿਹੜਾ ਦੀਵਾਨ ਆਮ ਬਣਿਆ ਹੋਇਆ ਪਰਲੇ ਪਾਸੇ ਜਾ ਕੇ। ਪਾੜ ਬਹੁਤ ਆ ਯਾਰ, ਹੁਣ ਨਹੀਂ ਜਾਣਾ ਉੱਧਰ। ਆਹ ਤੁਹਾਨੂੰ ਮੈਂ ਅੱਗੇ ਵੀ ਦਿਖਾਈ ਸੀਗੀ, ਆਹ ਚੌਰਸ ਬਣੀ ਸੀ ਜਿੱਥੇ ਉਹ ਖੇਡਦੇ ਹੁੰਦੇ ਸੀ ਆਪਦਾ, ਤੇ ਜਿੱਥੇ ਮਹਾਭਾਰਤ ਦੇ ਵਿੱਚ ਤੁਸੀਂ ਦੇਖਿਆ ਹੋਣਾ ਪਾਂਡਵਾਂ ਨੇ ਜਿੱਥੇ ਆਪਦੀ ਦ੍ਰੋਪਦੀ ਹਾਰੀ ਸੀ, ਇਹ ਉਹ ਚੌਰਸ ਆ, ਇਹ ਜੂਆ ਹੀ ਕਹਿ ਸਕਦੇ ਹਾਂ। ਆਹ ਆ ਗਿਆ ਇੱਥੇ। ਇਹ ਉਹ ਜਗ੍ਹਾ ਜਿੱਥੇ ਆਪਾਂ ਨਾਟਕਾਂ ਦੇ ਵਿੱਚ ਦੇਖਿਆ ਹੋਣਾ, ਜਿੱਥੇ ਤਾਨਸੇਨ ਨੇ ਬਹਿ ਕੇ ਆਪਦੇ ਸੰਗੀਤ ਦੇ ਨਾਲ ਦੀਵੇ ਨੂੰ ਕਹਿੰਦੇ ਦੀਵੇ ਚਲਾਤੇ ਸੀ ਕਹਿੰਦੇ। ਇਹ ਉਹ ਜਗ੍ਹਾ, ਇਸ ਜਗ੍ਹਾ ਉਹਦੇ ਸਾਹਮਣੇ ਬਣੇ ਹੋਏ ਨੇ, ਉਹ ਬੈਠਣ ਦੇ ਲਈ ਬਣੇ ਹੋਏ ਨੇ। ਉੱਥੇ ਥੋੜ੍ਹੇ ਜਿਹੇ ਜਿਵੇਂ ਖਾਸ ਬੰਦੇ ਉਹ ਬਹਿੰਦੇ ਹੁੰਦੇ ਸੀਗੇ। ਇੱਕ ਜਗ੍ਹਾ 'ਤੇ ਜਿਹੜੇ ਸਿਪਾਹੀ ਹੁੰਦੇ ਸੀ ਉਹ ਬਹਿੰਦੇ ਹੁੰਦੇ ਸੀਗੇ। ਇੱਕ ਜਗ੍ਹਾ 'ਤੇ ਜਿਹੜਾ ਰਾਜਾ ਤੇ ਉਹਦੀ ਰਾਣੀ ਉਹ ਬੈਠ ਕੇ ਜਿਹੜਾ ਸੰਗੀਤ ਦਾ ਸੁਣਦੇ ਹੁੰਦੇ ਸੀਗੇ ਤਾਨਸੇਨ ਦਾ, ਇਸ ਜਗ੍ਹਾ ਦੇ ਉੱਤੇ ਬੈਠ ਕੇ। ਇਸ ਜਗ੍ਹਾ ਦੇ ਉੱਤੇ ਬੈਠ ਕੇ ਕਹਿੰਦੇ ਉਹਨੇ ਗੀਤ ਗਾਇਆ ਸੀਗਾ ਤੇ ਦੀਵੇ ਚੱਲ ਪਏ ਸੀਗੇ। ਪਰ ਉਦੋਂ ਬਾਅਦ ਉਹ ਮਾਣ ਕਰ ਗਿਆ ਸੀਗਾ ਤੇ ਉਦੋਂ ਬਾਅਦ ਦੀ ਕਹਾਣੀ ਵੀ ਥੋੜ੍ਹੀ ਜਿਹੀ ਲੰਬੀ ਸੀਗੀ, ਮੈਨੂੰ ਪਤਾ ਨਹੀਂ ਹੈਗੀ ਉਹ। ਜੇ ਇੱਥੇ ਕਿਤੇ ਮੈਨੂੰ ਦਿਸਿਆ ਤਾਂ ਫਿਰ ਮੈਂ ਜ਼ਰੂਰ ਸੁਣਾਊਂਗਾ। ਇਹਨੂੰ ਅਨੂਪ ਤਲਾਬ ਕਹਿੰਦੇ, ਪਰ ਮੈਨੂੰ ਇੰਨਾ ਜ਼ਰੂਰ ਪਤਾ ਅਨੂਪ ਤਲਾਬ ਕਹਿੰਦੇ ਇਹਨੂੰ, ਇਸ ਚੀਜ਼ ਜਗ੍ਹਾ ਨੂੰ। ਮੇਰਾ ਕੱਦ ਮੇਰੇ ਹਿਸਾਬ ਨਾਲ ਪੰਜ ਫੁੱਟ ਸੱਤ ਇੰਚ ਆ ਤੇ ਇਹ ਛੇ ਫੁੱਟ ਦਾ ਬਣਾਇਆ ਹੋਇਆ ਇਹਨਾਂ ਨੇ। ਉਹ ਵੇਲਿਆਂ ਦੇ ਵਿੱਚ ਛੇ ਫੁੱਟ ਦਾ ਬੈੱਡ ਬਣਾਇਆ ਸੀ। ਇਹਦੇ ਪਿੱਛੇ ਇਤਿਹਾਸ ਇਹ ਸੀਗਾ ਵੀ ਜਿਹੜਾ ਮਗਰ ਫਰਸ਼ ਆ, ਇੱਥੇ ਪਾਣੀ ਹੁੰਦਾ ਸੀਗਾ, ਪਾਣੀ ਹੁੰਦਾ ਸੀ ਤੇ ਜਿਹੜਾ ਬੈੱਡ ਦੇ ਨਾਲ ਇੱਕ ਪੌੜੀ ਲੱਗੀ ਹੁੰਦੀ ਸੀ, ਪੌੜੀ ਉੱਤੋਂ ਦੀ ਚੜ੍ਹਦਾ ਹੁੰਦਾ ਸੀ ਉਹ ਬੈੱਡ 'ਤੇ ਤੇ ਮੁੜ ਕੇ ਪੌੜੀ ਚੱਕ ਦਿੱਤੀ ਜਾਂਦੀ ਹੁੰਦੀ ਸੀਗੀ। ਇੰਨਾ ਉੱਚਾ ਤਾਂ ਸੀਗਾ ਵੀ ਅਕਬਰ ਦੇ ਉੱਤੇ ਕੋਈ ਹਮਲਾ ਨਾ ਕਰ ਦੇਵੇ, ਇਸ ਚੱਕਰਾਂ ਦੇ ਵਿੱਚ ਇਹਨੇ ਉੱਚਾ ਬੈੱਡ ਬਣਾਇਆ ਸੀਗਾ ਵੀ ਛੇਤੀ ਹਮਲਾ ਨਹੀਂ ਕਰ ਸਕਦਾ ਕੋਈ। ਆਹ ਚੱਕਰ ਸੀ ਸਾਰਾ, ਤਾਂ ਇੰਨਾ ਉੱਚਾ ਬਣਾਇਆ ਸੀਗਾ। ਪਾਣੀ ਦਾ ਤਾਂ ਹੁੰਦਾ ਸੀਗਾ ਵੀ ਜੇ ਕੋਈ ਬੰਦਾ ਇੱਥੇ ਆਉਂਦਾ, ਉਹ ਪਾਣੀ ਦੀ ਆਵਾਜ਼ ਨਾਲ ਪਤਾ ਲੱਗ ਜਾਂਦਾ ਸੀ ਵੀ ਕੋਈ ਬੰਦਾ ਆਇਆ, ਐਂਟਰੈਂਸ ਦਾ ਪਤਾ ਲੱਗ ਜਾਂਦਾ ਸੀ ਬੰਦੇ ਦੀ ਦਾ। ਮੁੜ ਕੇ ਪਾਣੀ ਦੀ ਕਮੀ। ਅਕਬਰ ਕਹਿੰਦਾ ਵੀ ਆਪਦਾ ਤਾਂ ਬਣਾਇਆ ਬਣਾਇਆ, ਨਾਲ ਤਿੰਨਾਂ ਰਾਣੀਆਂ ਵਾਸਤੇ ਵੀ ਰਾਹ ਛੱਡੇ ਸੀ ਪਤੰਦਰ ਨੇ। ਤਿੰਨ ਰਾਣੀਆਂ ਸੀਗੀਆਂ ਉਹਦੀਆਂ, ਤਿੰਨਾਂ ਨੂੰ ਰਾਹ ਛੱਡਿਆ ਸੀਗਾ। ਇੱਕ ਆਹ ਰਾਹ ਜਾਂਦਾ, ਦੋ ਰਾਹ ਪਰਾਂ ਜਾਂਦੇ ਆ।
ਸਾਰੇ ਉਹਨਾਂ ਨੇ ਆਪਦੇ ਹਿਸਾਬ ਨਾਲ ਪੂਰੇ ਸੈੱਟ ਕੀਤੇ ਹੋਏ ਸੀ ਸਿਸਟਮ। ਉਹੀ ਆਰਕੀਟੈਕਟਰ ਉਹ ਸਮੇਂ ਦਾ ਪੂਰਾ ਇੱਕ ਨੰਬਰ ਸੀਗਾ ਯਾਰ। ਤੇ ਆਹ ਪੌੜੀਆਂ ਆ ਗਈਆਂ ਉੱਤੇ ਜਾਣ ਨੂੰ, ਤੇ ਆਹ ਮਗਰ ਸਾਰਾ ਉਹੀ ਕੁਛ ਆ ਗਿਆ। ਡਰ ਹੀ ਲੱਗਦਾ ਭਰਾਵਾ ਕਿਤੇ ਗਲਤ ਜਗ੍ਹਾ ਤੇ ਨਾ ਪੈਰ ਪੂਰ ਧਰਿਆ ਜਾਵੇ, ਮੁੜ ਕੇ ਕਰਨੀਆਂ ਭਰਨੀਆਂ ਇੱਥੇ ਰਹਿਣੀਆਂ ਫਿਰ ਅੱਗੇ ਭਾਰ ਬਹੁਤ ਚੜ੍ਹਿਆ ਹੋਇਆ ਸਿਰ 'ਤੇ। ਇਹ ਆ ਸਾਰਾ ਅਕਬਰ ਦਾ ਬੈੱਡਰੂਮ ਵਿਦ his three. ਇਹ ਸੀ ਆਪਣਾ ਅੱਜ ਦਾ ਦਿਨ ਜੋਧਾ ਬਾਈ ਦੇ ਮਹਿਲ ਦੇ ਵਿੱਚ। ਫੁੱਲ ਗਰਮੀ ਤੇ ਧੁੱਪ, ਤੇ ਫੋਟੋਆਂ ਖਿੱਚਣ ਨੂੰ ਕੋਈ ਬੰਦਾ ਨਹੀਂ। ਜਿਹੜੀਆਂ ਦੋ ਚਾਰ ਖਿੱਚੀਆਂ ਉਹ ਦੇਖਦੇ ਆ ਵੀ ਪਾਉਣ ਲਾਇਕ ਹੁੰਦੀਆਂ ਕਿ ਨਹੀਂ ਹੁੰਦੀਆਂ। ਇੱਥੇ ਹੀ ਆਪਣਾ ਸਫ਼ਰ ਨਿਬੜਦਾ ਅੱਜ ਦਾ। ਹੁਣ ਚੱਲਦੇ ਆ ਮੋਟਰਸਾਈਕਲ ਵੱਲ ਨੂੰ, ਇੱਥੇ ਖੜਾ।